ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅੱਜ ਆਪਾਂ ਚੱਲੇ ਹਾਂ ਮੇਲੇ। ਰਣਬੀਰ ਕਾਲਜ ਦੇ ਵਿੱਚ ਬਹੁਤ ਵਧੀਆ ਮੇਲਾ ਲੱਗਿਆ ਹੋਏਗਾ ਤੇ ਲਾਸਟ ਟਾਈਮ ਵੀ ਆਪਾਂ ਗਏ ਸੀ ਜਦੋਂ ਮੇਲਾ ਲੱਗਿਆ ਸੀਗਾ। ਤਕਰੀਬਨ ਇਹ ਮੀ ਇੱਕ ਮਹੀਨੇ ਲਈ ਹੁੰਦਾ ਗਾ ਤੇ ਬਹੁਤ ਐਕਸਾਈਟਡ ਸੀ ਖੁਸ਼ੀ ਵੀ ਜਾਣ ਵਾਸਤੇ, ਹੈ ਨਾ, ਤੇ ਮੈਨੂੰ ਵੀ ਬਹੁਤ ਵਧੀਆ ਲੱਗ ਰਿਹਾ ਸੀ ਕਿ ਚਲੋ ਆਪਾਂ ਘੁੰਮ ਫਿਰ ਕੇ ਆਉਂਦੇ ਹਾਂ ਕਿਤੇ ਨਾ ਕਿਤੇ। ਸ਼ਾਮ ਦੇ ਟਾਈਮ ਨਾ ਵੈਸੇ ਹੀ ਜੀਅ ਜਿਹਾ ਕਰਦਾ ਹੁੰਦਾ ਨਾ ਵੀ ਚਲੋ ਚੱਲ ਕੇ ਆਉਂਦੇ ਹੈਗੇ। ਅਸੀਂ ਇੱਧਰ ਰਣਬੀਰ ਕਾਲਜ ਵਾਲੀ ਸਾਈਡ ਤਾਂ ਪਹੁੰਚ ਗਏ ਸੀਗੇ ਤੇ ਸਾਨੂੰ ਦੂਰੋਂ ਹੀ ਦਿਖਣ ਲੱਗਿਆ ਸੀਗਾ ਥੋੜ੍ਹੀ ਥੋੜ੍ਹੀ ਲਾਈਟਿੰਗ, ਬਹੁਤ ਵਧੀਆ ਲੱਗ ਰਿਹਾ ਸੀਗਾ, ਹੈ ਨਾ, ਕਿਉਂਕਿ ਸ਼ਾਮ ਦੇ ਟਾਈਮ ਨਾ ਸਾਰੇ ਫ੍ਰੀ ਹੁੰਦੇ ਨੇਗੇ, ਠੰਡਾ ਮੌਸਮ ਸੀਗਾ ਤੇ ਸਭ ਨੂੰ ਹੀ ਆਉਂਦਾ, ਬੱਚਿਆਂ ਨੂੰ ਖਾਸ ਕਰਕੇ, ਕਿ ਸਾਨੂੰ ਲੈ ਕੇ ਜਾਓ ਕਿਤੇ ਨਾ ਕਿਤੇ, ਹੈ ਨਾ। ਤੇ ਆਪਾਂ ਵੀ ਫਿਰ ਮਨ ਜਿਹਾ ਬਣਾ ਕੇ ਚਲੋ ਅੱਜ ਆਈ ਗਏ, ਹੈ ਨਾ, ਤੇ ਚੱਲ ਕੇ ਦੇਖਦੇ ਆ ਵੀ ਕੀ ਮਾਹੌਲ ਆ। ਲਾਸਟ ਟਾਈਮ ਵੀ ਬਹੁਤ ਵਧੀਆ ਲੱਗਿਆ ਸੀਗਾ, ਐਕਸਪੀਰੀਅੰਸ ਬਹੁਤ ਵਧੀਆ ਰਿਹਾ ਸੀ ਇੱਥੋਂ ਦਾ। ਤੇ ਹੁਣ ਦੇਖਦੇ ਹਾਂ, ਬਸ ਇਹ ਲੋਕੇਸ਼ਨ ਚੇਂਜ ਕਰਦੇ ਰਹਿੰਦੇ ਆ। ਲਾਸਟ ਟਾਈਮ ਇੱਕ ਜਹਾਜ਼ ਜਿਹਾ ਬਣਾਇਆ ਸੀ ਇਹਨਾਂ ਨੇ, ਜਿਹਦੇ ਵਿੱਚ ਇਹਦੀ ਐਂਟਰੀ ਦਿਖਾਈ ਹੋਈ ਸੀਗੀ, ਹੈ ਨਾ, ਤੇ ਹੁਣ ਅਜੀਬ ਜਿਹਾ ਕੁਛ ਹੋਰ ਹੀ ਫਿਸ਼ ਵਗੈਰਾ ਦਿਖਾਈਆਂ ਸੀਗੀਆਂ। ਤੇ ਇੱਥੇ ਪਰ ਪਰਸਨ ਤੀਹ ਰੁਪਏ ਟਿਕਟ ਲੱਗਦੀ ਸੀਗੀ। ਤੇ ਇੱਥੇ ਅੰਦਰ ਦੇਖਿਆ ਤਾਂ ਕੁਛ ਕੁ ਦੁਕਾਨਾਂ ਹਜੇ ਖਾਲੀ ਪਈਆਂ ਸੀਗੀਆਂ। ਇਹ ਕਹਿੰਦੇ ਵੀ ਜਿਉਂ-ਜਿਉਂ ਦਿਨ ਹੋਣਗੇ ਨਾ, ਤਿਵੇਂ ਤਿਵੇਂ ਸਾਰੀਆਂ ਭਰ ਜਾਣਗੀਆਂ। ਝੂਲੇ ਬਹੁਤ ਲਾਏ ਹੋਏ ਸੀਗੇ, ਝੂਲੇ ਕਾਫੀ ਨਵੇਂ ਵੀ ਐਡ ਹੋ ਗਏ। ਲਾਸਟ ਟਾਈਮ ਘੱਟ ਸੀਗੇ, ਹੁਣ ਤਾਂ ਬਹੁਤ ਜ਼ਿਆਦਾ ਨਵੇਂ ਨਵੇਂ ਐਡ ਕਰਤੇ ਸੀਗੇ ਝੂਲੇ। ਤੇ ਤਕਰੀਬਨ ਟਿਕਟ ਵੀ ਸਾਰਿਆਂ ਦੀ ਸੱਤਰ ਤੋਂ ਅੱਸੀ ਰੁਪਏ ਦੇ ਵਿੱਚ ਵਿੱਚ ਹੁੰਦੀ ਆ, ਹੈ ਨਾ। ਹਰ ਇੱਕ ਝੂਲੇ ਦੀ ਇੰਨੀ ਕੁ ਹੈਗੀ ਤਕਰੀਬਨ, ਇਸ ਤੋਂ ਜ਼ਿਆਦਾ ਨਹੀਂ ਹੈਗੀ, ਹੈ ਨਾ। ਤੇ ਇੱਕ ਜਿਹੜਾ ਇਹ ਵਾਲਾ ਗਾ, ਇਹ ਬਹੁਤ ਰਿਸਕੀ ਜਿਹਾ ਲੱਗਦਾ ਮੈਨੂੰ ਕਿ ਇਹ ਇੱਕੋ ਚੰਡੋਲ ਜਿਹੜਾ ਇਹ ਚੱਲਦੀਆਂ ਨੇ ਆ, ਇਹ 'ਚ ਮੈਂ ਲਾਸਟ ਟਾਈਮ ਬੈਠੀ ਸੀਗੀ। ਇਹ ਵਧੀਆ, ਇਹ ਹੈ ਨਾ, ਡਰ ਤਾਂ ਇਹ 'ਚ ਵੀ ਲੱਗਦਾ, ਪਰ ਇਹ ਵਧੀਆ ਚੀਜ਼ ਆ, ਹੈ ਨਾ। ਉਹਨਾਂ ਨਾਲੋਂ ਮੈਨੂੰ ਇਹ ਠੀਕ ਲੱਗੀ। ਤੇ ਰਿਸਕੀ ਤਾਂ ਹਰੇਕ ਹੀ ਹੁੰਦਾ ਝੂਲਾ ਜਿਹਾ ਤਾਂ, ਹੈ ਨਾ, ਪਰ ਆਪ ਵੀ ਜੀਅ ਕਰਦਾ ਕਦੇ ਕਦੇ ਨਾ ਵੀ ਝੂਟੇ ਝਾਟੇ ਲਈਏ। ਤੇ ਉਹ ਲਾਸਟ ਵਾਲਾ ਜਿਹੜਾ ਤੁਸੀਂ ਗੋਲ ਗੋਲ ਦੇਖ ਰਹੇ ਹੋ, ਸਰਕਲ ਵਾਲਾ, ਜਿਵੇਂ ਚੰਡੋਲ ਹੁੰਦਾ ਉਹਨੇ ਟੇਢਾ ਜਿਹਾ ਕਰ ਰੱਖਿਆ ਹੋਇਆ, ਉਹ ਵੀ ਖਤਰਨਾਕ ਸੀਗਾ, ਹੈ ਨਾ। ਤੇ ਆ ਬੱਚਿਆਂ ਲਈ ਘੋੜੇ ਘੂੜੇ ਜਿਹੇ ਲਗਾ ਰੱਖੇ ਸੀ, ਜਿਹੜੇ ਆਪਾਂ ਬਚਪਨ 'ਚ ਦੇਖਦੇ ਆ, ਗੱਡੀਆਂ ਜਿਹੀਆਂ ਸੀਗੀਆਂ, ਹੈ ਨਾ, ਕਾਫੀ ਤਰ੍ਹਾਂ ਦੀਆਂ। ਤੇ ਇੱਕ ਇਹਨਾਂ ਨੇ ਨਵੀਂ ਨਵੀਆਂ ਚੀਜ਼ਾਂ ਬੱਚਿਆਂ ਵਾਸਤੇ ਵੀ ਕਾਫੀ ਐਡ ਕਰਤੀਆਂ ਸੀਗੀਆਂ, ਕਿਉਂਕਿ ਬੱਚਿਆਂ ਵਾਸਤੇ ਪਹਿਲਾਂ ਘੱਟ ਸੀਗੇ, ਹੁਣ ਬਹੁਤ ਜ਼ਿਆਦਾ ਨੇ। ਇਸ ਵਾਰ ਤੁਸੀਂ ਜੇ ਜਾਓਗੇ ਨਾ ਤਾਂ ਤੁਹਾਨੂੰ ਝੂਲਿਆਂ ਦੀ ਕਮੀ ਨਹੀਂ, ਝੂਲੇ ਹੀ ਝੂਲੇ ਨੇ, ਹੈ ਨਾ। ਤੇ ਆਹ ਨਵੀਂ ਐਡ ਕੀਤੀ ਇਹਨਾਂ ਨੇ ਪਾਣੀ ਵਾਲੀ ਵੀ, ਇਹ ਚੀਜ਼ ਵੀ ਨਵੀਂ ਐਡ ਕੀਤੀ ਆ। ਤੇ ਮਤਲਬ ਕਿ ਹਰ ਇੱਕ ਤਰ੍ਹਾਂ ਦਾ ਝੂਲਾ ਤੁਹਾਨੂੰ ਇੱਥੇ ਮਿਲ ਜੂਗਾ ਦੇਖਣ ਨੂੰ, ਹੈ ਨਾ। ਸਕੇਟਿੰਗ ਕਾਰ ਹੋ ਗਈਆਂ, ਇਹਦੇ ਵਿੱਚ ਵੀ ਵੱਡੇ ਬੱਚੇ ਸਾਰੇ ਜਾਣੇ ਵਧੀਆ ਆਪਦਾ ਇੰਜੋਏ ਕਰ ਸਕਦੇ ਆ, ਹੈ ਨਾ। ਤੇ ਬੱਚਿਆਂ ਦੀ ਰੇਲ ਗੱਡੀ, ਜੋ ਕਿ ਖੁਸ਼ੀ ਦੀ ਫੇਵਰੇਟ ਆ, ਹੈ ਨਾ। ਖੁਸ਼ੀ ਬਹੁਤ ਇਹਦੇ ਵਿੱਚ ਇੰਜੋਏ ਕਰਦੀ ਹੁੰਦੀ ਹੈਗੀ। ਖੁਸ਼ੀ ਨੂੰ ਤਾਂ ਜਿੱਥੇ ਵੀ ਜਾਓ ਰੇਲ ਗੱਡੀ ਦਾ ਚਾਅ ਹੀ ਹੁੰਦਾ ਗਾ, ਹੈ ਨਾ। ਤੇ ਫਾਸਟ ਫੂਡ ਮਿਲ ਜੂਗਾ ਤੁਹਾਨੂੰ ਇੱਥੇ, ਡੋਸਾ, ਨਿਊਡਲਸ, ਸਭ, ਮਤਲਬ ਫਾਸਟ ਫੂਡ ਸਾਰਾ ਹੈਗਾ ਸੀਗਾ, ਬਿਨਾਂ ਪੀਜ਼ੇ ਦੇ, ਪੀਜ਼ੇ ਬਿਨਾਂ ਸਾਰਾ ਕੁਛ ਸੀਗਾ ਇੱਥੇ। ਤੇ ਆਹ ਬੱਚੀ ਦੇਖਿਆ ਮੈਂ, ਇਹ ਵੀ ਚਲਾ ਰਹੀ ਸੀ ਇਹਨੂੰ ਬੋਟ ਨੂੰ, ਪਰ ਇਹ ਖੁਦ ਟਰਾਈ ਕਰਨਾ ਪੈਂਦਾ, ਖੁਦ ਚਲਾਉਣੀ ਪੈਂਦੀ ਹੈ ਇਹ, ਤਾਂ ਹੀ ਆਪਾਂ ਚਲਾ ਸਕਦੇ ਨਾ। ਖੁਸ਼ੀ ਛੋਟੀ ਸੀ, ਇਸ ਕਰਕੇ ਮੈਂ ਨਹੀਂ ਬਿਠਾਈ ਇਹਦੇ ਵਿੱਚ। ਤੇ ਤਕਰੀਬਨ ਅਜੇ ਖਾਲੀ ਖਾਲੀ ਜਿਹਾ ਹੀ ਪਿਆ ਸੀਗਾ, ਕਿਉਂਕਿ ਕੁਛ ਕੁ ਦੁਕਾਨਾਂ ਲੱਗ ਚੁੱਕੀਆਂ ਸੀ, ਕੁਛ ਕੁ ਅਜੇ ਲੱਗਣੀਆਂ ਸੀ, ਕੁਛ ਟਾਈਮ ਵੀ ਠੀਕ ਠਾਕ ਜਿਹਾ ਹੋਇਆ ਸੀਗਾ, ਇਸ ਕਰਕੇ ਭੀੜ ਭੜੱਕਾ ਬਿਲਕੁਲ ਹੀ ਨਹੀਂ ਸੀਗਾ। ਤੇ ਇਹ ਊਂਠ, ਕੈਮਲ, ਹਰੇਕ ਜਗ੍ਹਾ ਹੁੰਦਾ ਹੀ ਹੁੰਦਾ ਸ਼ਿੰਗਾਰ ਕੇ ਜੇ ਇੱਕ ਖੜ੍ਹਾਈ ਹੁੰਦਾ ਹਰੇਕ ਜਗ੍ਹਾ 'ਤੇ। ਤੁਸੀਂ ਆਊਟਲੈਟ ਵਗ ਜਾਓ, ਉੱਥੇ ਵੀ ਹੋਊਗਾ, ਕਿਤੇ ਵੀ ਮਾਲ 'ਚ ਵਗ ਜਾਓ, ਉੱਥੇ ਵੀ ਹੋਊਗਾ, ਹਰ ਜਗ੍ਹਾ ਮਿਲੂਗਾ ਤੁਹਾਨੂੰ। ਡੈਕੋਰੇਸ਼ਨ ਬਹੁਤ ਵਧੀਆ ਕੀਤੀ ਸੀ ਆਹ ਦੇਖ ਲਓ, ਵਧੀਆ ਲਾਈਟਿੰਗ ਕਰਕੇ ਨਾ ਬਹੁਤ ਵਧੀਆ ਲੱਗ ਰਿਹਾ ਸੀਗਾ। ਫਿਰ ਮੈਂ ਸੋਚਿਆ, ਮੈਂ ਕਿਹਾ ਮੈਂ ਵੀ ਇੱਕ ਗੇਮ ਖੇਲਦੀ ਹਾਂ। ਜਿਹੜੀ ਇਹ ਗੇਮ ਆ ਨਾ, ਇਹਦੇ ਵਿੱਚ ਆਪਾਂ ਨੂੰ ਇਹ ਪੰਜਾਹ ਰੁਪਏ ਦੀ ਗੇਮ ਹੁੰਦੀ ਹੈਗੀ। ਇਹਦੇ ਵਿੱਚ ਆਪਾਂ ਨੂੰ ਬੋਲਾਂ ਮਿਲਦੀਆਂ ਨੇ ਛੇ। ਇਹਦੇ ਵਿੱਚ ਆਪਾਂ ਬੋਲਾਂ ਪਾਉਣੀਆਂ ਹੁੰਦੀਆਂ ਨੇਗੀਆਂ, ਜਿੰਨੇ ਨੰਬਰ ਬਣ ਜਾਣਗੇ ਉਹ ਟੋਟਲ ਕਰਕੇ ਜਿੰਨਾ ਤੁਹਾਡਾ ਆ ਗਿਆ ਉਹ ਉਸ ਨੰਬਰ 'ਤੇ ਜਿਹੜਾ ਵੀ ਇਨਾਮ ਪਿਆ ਹੋਊਗਾ ਉਹ ਤੁਹਾਡਾ ਹੋ ਜਾਊਗਾ। ਅਤੇ ਮੈਂ ਫਿਰ ਮੈਂ ਅਤੇ ਖੁਸ਼ੀ ਨੇ ਦੋਨਾਂ ਨੇ ਖੇਡਿਆ ਇਹ। ਲਾਸਟ ਟਾਈਮ ਵੀ ਮੈਂ ਖੇਲੀ ਸੀ ਇਹ, ਉਦੋਂ ਵੀ ਮੇਰਾ ਕਿਤੇ ਨਾ ਕਿਤੇ ਮਿਸ ਹੋ ਗਿਆ ਸੀ। ਉਦੋਂ ਤਾਂ ਮੈਨੂੰ ਕੁਛ ਵੀ ਨਹੀਂ ਮਿਲਿਆ ਸੀਗਾ, ਖਾਲੀ ਹੱਥ ਹੀ ਆਉਣਾ ਪਿਆ ਸੀਗਾ। ਇਸ ਵਾਰ ਹੁਣ ਮੈਂ ਦੇਖ ਦੇਖ ਰਹੀ ਸੀਗੀ ਵੀ ਦੇਖਦੇ ਹਾਂ ਕਿੰਨੇ ਨੰਬਰ ਬਣਦੇ ਨਾ, ਪਰ ਇਹਨਾਂ ਨੇ ਪਤਾ ਨਹੀਂ ਗੇਮ ਜਿਹੀ ਪਾਈ ਹੁੰਦੀ ਆ, ਮਤਲਬ ਜਿੰਨਾ ਆਪਣਾ ਆਊਗਾ ਉਹਦੇ 'ਤੇ ਕੁਛ ਇਨਾਮ ਜਾਂ ਚੱਜ ਦਾ ਹੁੰਦਾ ਹੀ ਨਹੀਂ ਗਾ, ਹੈ ਨਾ। ਅਤੇ ਮੈਨੂੰ ਇਹ ਮੇਰੇ ਉੱਨੀ ਨੰਬਰ ਬਣੇ ਸੀ, ਉੱਨੀ ਦੇ ਵਿੱਚ ਮੈਨੂੰ ਇਹ ਕੇਕ ਮਿਲ ਗਿਆ ਸੀਗਾ। ਉੱਨੀ ਨੰਬਰ 'ਤੇ ਇਹ ਕੇਕ ਹੀ ਸੀਗਾ, ਉੱਥੇ ਡੱਬਾ ਪਿਆ ਸੀ, ਅਸੀਂ ਕਿਹਾ ਪੂਰਾ ਡੱਬਾ ਦੇ। ਅਤੇ ਫਿਰ ਅੱਗੇ ਆਏ ਤਾਂ ਇਹ ਬਹੁਤ ਸੋਹਣੇ ਸੋਹਣੇ ਆ ਸ਼ੋਅ ਪੀਸ ਜਿਹੇ ਬਣਾਉਣੇ, ਜਿਹਦੇ 'ਤੇ ਨਾਮ ਵਗੈਰਾ ਆਪਾਂ ਐਡ ਕਰਵਾ ਸਕਦੇ ਨਾ, ਛੱਲੇ ਜਿਹੇ, ਕੀ ਰਿੰਗ ਜਿਹੇ, ਇਹ ਵੀ ਬਹੁਤ ਤਰ੍ਹਾਂ ਦੇ ਪਏ ਸੀਗੇ, ਹੈ ਨਾ, ਅਲੱਗ ਅਲੱਗ ਸੀਗੇ ਸਾਰੇ ਕੀ ਰਿੰਗ। ਅਤੇ ਖੁਸ਼ੀ ਨੂੰ ਬਹੁਤ ਵਧੀਆ ਲੱਗਦੇ ਨੇ, ਬਹੁਤ ਇਕੱਠੇ ਕਰ ਰੱਖੇ ਨੇ ਉਹਨੇ, ਜਿੱਥੇ ਵੀ ਜਾਂਦੀ ਹੈ ਐਵੇਂ ਦੀ ਚੀਜ਼ ਲੈ ਕੇ ਆਉਂਦੀ ਛੋਟੀ ਛੋਟੀ ਜਿਹੀ, ਅਤੇ ਸੰਭਾਲ ਸੰਭਾਲ ਰੱਖੀ ਜਾਊਗੀ, ਹੈ ਨਾ। ਅਤੇ ਫਿਰ ਇਹਨੇ ਆਪਦਾ ਇਹ ਲਿਆ ਕੀ ਰਿੰਗ ਅਤੇ ਝੂਟੇ ਝਾਟੇ ਲਏ, ਹੈ ਨਾ। ਅਤੇ ਫਿਰ ਉਸ ਤੋਂ ਬਾਅਦ ਸਾਨੂੰ ਇਹ ਗਿਆ ਵੀ ਚਲੋ ਜੀ ਟਾਈਮ ਹੋ ਗਿਆ ਬਹੁਤ, ਹੈ ਨਾ, ਵੀ ਅੱਗੇ ਚੱਲ ਕੇ ਚੌਵੀ ਤੱਕ ਹੈਗਾ ਇਹ, ਚੌਵੀ ਤੋਂ ਪਹਿਲਾਂ ਜਦੋਂ ਮਰਜ਼ੀ ਗੇੜਾ ਮਾਰ ਜਾਓ, ਹੈ ਨਾ, ਵਧੀਆ ਇੰਜੋਇਮੈਂਟ ਲਈ ਵਧੀਆ, ਚਾਹੇ ਰੋਜ਼ ਹੀ ਆ ਕੇ ਖੜ੍ਹ ਜਾਓ, ਕਿਉਂਕਿ ਟਿਕਟ ਵੀ ਠੀਕ ਹੈ ਇਹਨਾਂ ਦਾ, ਟਿਕਟ ਪ੍ਰਾਈਜ਼ ਠੀਕ ਆ, ਤੀਹ ਰੁਪਏ ਆ ਪਰ ਪਰਸਨ, ਅਤੇ ਇੰਨਾ ਉਹ ਨਹੀਂ ਲੱਗਦਾ ਹੈਗਾ, ਹੈ ਨਾ। ਅਤੇ ਚਲੋ ਜੀ ਆਪਾਂ ਹੁਣ ਚੱਲਦੇ ਹਾਂ ਘਰ ਨੂੰ, ਫੇਰ ਆਵਾਂਗੇ ਕਦੀ ਅਤੇ ਝੂਟੇ ਝਾਟੇ ਲੈ ਕੇ ਜਾਵਾਂਗੇ ਨਾ, ਜਦੋਂ ਵਧੀਆ ਸਾਰੀਆਂ ਦੁਕਾਨਾਂ ਵਗੈਰਾ ਲੱਗ ਗਈਆਂ। ਹਾਲੇ ਤਾਂ ਸ਼ੁਰੂਆਤ ਜਿਹੀ ਸੀ ਵਿਚਾਰਿਆਂ ਦੀ, ਖਾਲੀ ਖਾਲੀ ਜਿਹਾ ਪਿਆ ਸੀਗਾ, ਹੈ ਨਾ। ਅਤੇ ਚਲੋ ਆਪਾਂ ਮਾਹੌਲ ਜਿਹਾ ਦੇਖ ਗਏ ਵੀ ਅੰਦਰ ਕੀ ਕੁਛ ਆ, ਹੈ ਨਾ। ਅਤੇ ਮਿਲਦੇ ਹਾਂ ਤੁਹਾਨੂੰ ਅਗਲੇ ਵਲੋਗ ਦੇ ਵਿੱਚ। ਅਤੇ ਚੱਲੇ ਹਾਂ ਜੀ ਹੁਣ ਆਪਾਂ ਘਰੇ। ਖੁਸ਼ੀ ਵੀ ਬਹੁਤ ਹੁਣ ਥੱਕ ਚੁੱਕੀ ਸੀਗੀ, ਖੁਸ਼ੀ ਨੂੰ ਵੀ ਇਹ ਸੀ ਵੀ ਚਲੋ ਹੁਣ ਮੈਨੂੰ ਕੁਛ ਖਵਾ ਪਿਆ ਕੇ ਲਿਆਓ, ਬਾਜ਼ਾਰ ਵੱਲ ਦੀ ਗੇੜਾ ਕਢਾ ਕੇ ਲੈ ਜਾਓ ਹੁਣ। ਓਕੇ ਜੀ, ਮਿਲਦੇ ਹਾਂ ਅਗਲੇ ਵਲੋਗ ਦੇ ਵਿੱਚ। Thank you, bye bye.
ਹੋ ਰੌਣਕ ਹੋ ਜੂ ਘੱਟ ਵੇ, ਚੱਲ ਮੇਲੇ ਨੂੰ ਚੱਲੀ।